ਹਾਂਜੀ ਫਰੈਂਡਸ, ਮੈਂ ਨਾ ਮੈਂ ਨਹਾ ਕੇ ਆਈ ਹਾਂ ਤੇ ਇੱਧਰ ਤਰਨ ਨੂੰ ਤਿਆਰ ਕਰਤਾ, ਨੂਰ ਵੀ ਰੈਡੀ ਆ, ਤਰਨ ਵੀ ਤਿਆਰ ਆ ਤੇ ਕੰਮ ਕਾਰ ਵੀ ਆਪਣੇ ਸਾਰੇ ਖਤਮ ਹੋ ਗਏ। ਬਸ ਮੈਂ ਇਕੱਲਾ ਹੁਣ ਸਿਰ ਵਾਹੁਣਾ ਵਾ। ਤੇ ਇੱਧਰ ਮੇਰੀ ਸਬਜ਼ੀ ਬਣ ਰਹੀ ਹੈ। ਸਬਜ਼ੀ ਮੈਂ ਅੱਜ ਬਣਾਈ ਹੈ ਕੱਦੂ ਦੀ, ਚੱਪਣ ਕੱਦੂ। ਦੇਖੋ ਜੀ, ਬਿਲਕੁਲ ਰੈਡੀ ਹੈ। ਬੰਦ ਕਰ ਦਿੰਦੇ ਹਾਂ। ਸਬਜ਼ੀ ਆਪਣੀ ਤਿਆਰ ਹੋ ਗਈ ਜੀ ਬਣ ਕੇ। ਕਿਚਨ ਮੈਂ ਆਪਣੇ ਸਾਫ਼ ਕਰ ਦਿੱਤੀ ਹੈ, ਠੀਕ ਹੈ ਜੀ। ਤੇ ਇੱਧਰ ਸਿੰਕ ਵਗੈਰਾ ਸਾਫ਼ ਕਰਤਾ, ਬਰਤਨ ਸਾਫ਼ ਕਰਤੇ, ਠੀਕ ਹੈ। ਤੇ ਬਸ ਹੁਣ ਮੈਂ ਸਿਰ ਮਤਲਬ ਸਿਰ ਵਾਹੁਣਾ ਗਾ, ਨਹਾ ਕੇ ਆਈ ਹਾਂ ਤੇ ਮੈਂ ਸੂਟ ਇਹ ਵਾਲਾ ਪਾ ਲਿਆ। ਤੇ ਮਤਲਬ ਕਿ ਨਾ ਅੱਜ ਗੁਆਂਢੀਆਂ ਦੇ ਛੱਤ ਪੈਣੀ ਆ, ਉੱਧਰ ਜਾਣਾ ਗਾ ਆਪਾਂ, ਠੀਕ ਹੈ ਜੀ। ਤੇ ਕੰਮ ਕਾਰ ਖਤਮ ਕਰ ਲਏ। ਸਰਦਾਰ ਜੀ ਡਿਊਟੀ ਚਲੇ ਗਏ ਸੀ ਕਾਫੀ ਟਾਈਮ ਦੇ, ਅੱਜ ਉਹਨਾਂ ਨੇ ਉਹ ਗਏ ਆ, ਨੌ ਕੁ ਵਜੇ ਗਏ ਅੱਜ ਉਹ। ਟਾਈਮ ਤੁਸੀਂ ਦੇਖ ਸਕਦੇ ਹੋ, ਦਸ ਵੱਜ ਕੇ ਵੀਹ ਮਿੰਟ ਦਾ ਹੋ ਗਿਆ। ਬਸ ਫਟਾਫਟ ਸਿਰ ਸੁਰ ਵਾਹੁਣੀ ਆ ਤੇ ਚੱਲਦੇ ਹਾਂ ਆਪਾਂ, ਠੀਕ ਹੈ ਜੀ, ਉੱਧਰ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ, ਠੀਕ ਹੈ ਜੀ। ਤੇ ਬਲੌਗ ਇਹ ਨਾ ਆਪਾਂ ਕੱਲ੍ਹ ਤੋਂ, ਮਤਲਬ ਕੱਲ੍ਹ ਜਿਹੜਾ ਤੁਹਾਨੂੰ ਬਲੌਗ ਮਿਲਿਆ ਫਰੈਂਡਸ, ਇਹ ਬਲੌਗ ਉਸ ਤੋਂ ਮਤਲਬ ਅੱਗੇ ਦਾ, ਠੀਕ ਹੈ ਜੀ। ਤੇ ਆਪਾਂ ਕੱਲ੍ਹ ਬਲੌਗ ਕਾਫੀ ਜ਼ਿਆਦਾ ਲੰਬਾ ਹੋ ਗਿਆ ਸੀ ਨਾ, ਇਸ ਲਈ ਤੇ ਆਪਾਂ ਬੰਦ ਕਰਤਾ ਸੀ। ਮਾਰਨਿੰਗ ਟਾਈਮ ਆਪਾਂ ਬਣਾਏ ਸੀ ਜੀ ਮਤਲਬ ਦਾਲ ਵਾਲੇ ਪਰੌਂਠੇ। ਤੇ ਉਸ ਤੋਂ ਬਾਅਦ ਨੂਰ ਚਲੀ ਗਈ ਸੀ ਖੇਡਣ ਤੇ ਫਿਰ ਉਹ ਆ ਗਈ ਸੀ। ਉਸ ਤੋਂ ਬਾਅਦ ਮੈਂ ਆਪਣੇ ਕੰਮ ਕਾਰ ਵੀ ਸਾਰੇ ਖਤਮ ਕਰ ਲਏ, ਝਾੜੂ ਪੋਚਾ, ਕਿਚਨ ਦੀ ਕਲੀਨਿੰਗ, ਸਬਜ਼ੀ ਬਣਾਈ ਹੈ ਨਾ, ਤਰਨ ਨੂੰ ਤਿਆਰ ਕੀਤਾ ਤੇ ਹੁਣ ਮੈਂ ਹੋ ਰਹੀ ਹਾਂ ਜੀ ਆਪ ਤਿਆਰ। ਹਾਂਜੀ, ਤੇ ਮੈਂ ਨਾ ਤੁਸੀਂ ਦੇਖ ਰਹੇ ਹੋ ਮੇਰੇ ਵਾਲ ਬਹੁਤ ਜ਼ਿਆਦਾ ਹਲਕੇ ਹੋ ਗਏ, ਮਤਲਬ ਝੜ ਗਏ ਫਰੈਂਡਸ। ਪਹਿਲਾਂ ਤਾਂ ਬਹੁਤ ਠੀਕ ਸੀਗੇ ਵਾਲ ਮੇਰੇ ਤੇ ਹੁਣ ਨਾ ਕਾਫੀ ਜ਼ਿਆਦਾ ਝੜਨ ਲੱਗ ਗਏ ਸੀਗੇ ਵਾਲ ਤੇ ਮੈਂ ਨਾ ਕੁਛ ਯੂਜ਼ ਕਰ ਰਹੀ ਹਾਂ ਤੇ ਬਾਕੀ ਉਹਦਾ ਰਿਜ਼ਲਟ ਮੈਨੂੰ ਮਿਲ ਵੀ ਰਿਹਾ ਗਾ ਹੈ ਨਾ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਹੜੀ ਚੀਜ਼ ਮੈਂ ਯੂਜ਼ ਕਰਦੀ ਹਾਂ ਤੇ ਉਹਦੇ ਨਾਲ ਮੇਰੇ ਵਾਲ ਮਤਲਬ ਕਿ ਕਾਫੀ ਹੱਦ ਤੱਕ ਜਿਹੜੇ ਹੈਗੇ ਝੜਨ ਝੜਦੇ ਸੀਗੇ, ਜਿਹੜੇ ਕਾਫੀ ਹੱਦ ਤੱਕ ਠੀਕ ਹੋ ਗਏ, ਠੀਕ ਹੈ ਜੀ। ਜਦੋਂ ਆਪਾਂ ਪ੍ਰੋਪਰ ਇਹਨੂੰ ਇੱਕ ਮੰਥ ਯੂਜ਼ ਕਰਾਂਗੇ ਨਾ, ਤੁਹਾਨੂੰ ਆਪਣੇ ਆਪ ਖੁਦ ਰਿਜ਼ਲਟ ਇਹਦਾ ਤੁਹਾਨੂੰ ਮਿਲੂਗਾ। ਤੇ ਮੈਨੂੰ ਵੀ ਕਾਫੀ ਜ਼ਿਆਦਾ ਮਤਲਬ ਇਹ ਤੋਂ ਨਾ ਮਤਲਬ ਫਰਕ ਨਜ਼ਰ ਆਇਆ ਗਾ ਹੈ ਨਾ। ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਸੇ ਦਿਨ ਫੇਰ। ਤੇ ਮਤਲਬ ਬਸ ਫਟਾਫਟ ਹੁਣ ਮੈਂ ਸਿਰ ਸੁਰ ਵਾਹ ਕੇ ਤੇ ਆਪਾਂ ਰੈਡੀ ਹੁੰਦੇ ਹਾਂ ਜੀ ਹੈ ਨਾ, ਕਿਉਂਕਿ ਮੈਂ ਕਾਫੀ ਲੇਟ ਹੋ ਗਈ ਸੀ। ਉਹਨਾਂ ਦਾ ਫੋਨ ਆ ਗਿਆ ਸੀਗਾ, ਕਹਿੰਦੇ ਤੁਸੀਂ ਜਲਦੀ ਆ ਜਾਓ। ਮੈਂ ਲੇਟ ਤਾਂ ਕਰਕੇ ਹੋ ਗਈ ਜੀ ਕਿਉਂਕਿ ਫਿਰ ਮੈਂ ਸਬਜ਼ੀ ਸੁਬਜ਼ੀ ਬਣਾਉਣ ਲੱਗ ਗਈ। ਮੈਂ ਕਿਹਾ ਚਲੋ ਸਬਜ਼ੀ ਸੁਬਜ਼ੀ ਬਣਾ ਦਿੰਦੇ ਹੈਗੇ। ਤੇ ਵੈਸੇ ਤਾਂ ਉਹਨਾਂ ਨੇ ਮਤਲਬ ਆਪਾਂ ਨੂੰ ਕਿਹਾ ਸੀਗਾ ਵੀ ਰੋਟੀ ਪਾਣੀ ਉੱਧਰ ਹੀ ਛਕਣਾ ਗਾ। ਬਾਕੀ ਰੋਟੀ ਪਾਣੀ ਆਪਾਂ ਉੱਧਰ ਛਕ ਕੇ ਆਏ ਸੀ, ਪਰ ਫਿਰ ਵੀ ਐਂ ਸੀਗਾ ਵੀ ਫਿਰ ਮੈਨੂੰ ਸ਼ਾਮ ਨੂੰ ਮੈਂ ਕਿਹਾ ਸਬਜ਼ੀ ਬਣਾਉਣੀ ਪਊਗੀ, ਇਸ ਲਈ ਨਾ ਮੈਂ ਕੱਦੂ ਦੀ ਸਬਜ਼ੀ ਬਣਾ ਗਈ ਸੀਗੀ। ਤੇ ਨੂਰ ਅਤੇ ਤਰਨ ਵੀ ਮਤਲਬ ਉਹਨਾਂ ਨੇ ਕਿਹਾ ਸੀਗਾ, ਮਤਲਬ ਨੂਰ ਕਹਿੰਦੀ ਮੈਂ ਤਾਂ ਰਹੂੰਗੀ, ਅਤੇ ਖੇਡਣ ਕਰਕੇ ਨਾ ਥੱਕ ਗਈ, ਕਿਉਂਕਿ ਅੱਜ ਪਹਿਲਾ ਦਿਨ ਸੀਗਾ ਹੈ ਨਾ। ਅਤੇ ਦੋ ਤਿੰਨ ਦਿਨ ਤਾਂ ਇਸ ਤਰ੍ਹਾਂ ਥਕਾਵਟ ਹੁੰਦੀ ਜਦੋਂ ਬੱਚਾ ਖੇਡਣ ਜਾਂਦਾ ਗਾ। ਪਹਿਲਾਂ ਵੀ ਇਹ ਖੇਡਦੀ ਰਹੀ, ਇਹਨੂੰ ਨੈੱਟ ਬਾਲ ਨੇ ਸਿਲੈਕਟ ਕੀਤੀ ਹੋਈ ਆ। ਅਤੇ ਪਹਿਲਾਂ ਇੱਕ ਸਾਲ ਜਦੋਂ ਮਤਲਬ ਨਾਈਨਥ ਕਲਾਸ ਦੇ ਵਿੱਚ ਸੀਗੀ, ਉਦੋਂ ਇਹ ਖੇਡਣ ਜਾਂਦੀ ਹੁੰਦੀ ਸੀਗੀ, ਠੀਕ ਹੈ ਜੀ। ਅਤੇ ਲਓ ਜੀ, ਬਸ ਫਿਰ ਆਪਾਂ ਹੁਣ ਮੈਂ ਨਾ ਮਤਲਬ ਏਅਰਿੰਗਸ ਦੇਖ ਰਹੀ ਸੀ ਮੈਂ ਕਿਹੜੇ ਪਾਵਾਂ। ਪਹਿਲਾਂ ਮੈਂ ਗੋਲਡਨ 'ਚ ਇਹ ਗੋਲਡਨ ਵਾਲੇ ਏਅਰਿੰਗਸ ਪਾ ਲਏ, ਫਿਰ ਮੈਂ ਉਹ ਲਾਹ ਤੇ, ਫਿਰ ਮੈਂ ਵਾਈਟ ਕਲਰ ਦੇ ਪਾ ਲਏ ਜੀ, ਹੈ ਨਾ। ਅਤੇ ਵੈਸੇ ਤਾਂ ਇਹ ਸੂਟ ਨਾਲ ਦੇ ਵੀ ਹੈਗੇ ਨੇ, ਮੈਨੂੰ ਮਿਲੇ ਨਹੀਂ ਹੈਗੇ, ਪਤਾ ਨਹੀਂ ਮੈਂ ਕਿੱਥੇ ਰੱਖ ਕੇ ਭੁੱਲ ਗਈ। ਅਤੇ ਮੇਰਾ ਨਾ ਸਾਰਾ ਜਵੈਲਰੀ ਦਾ ਜਿਹੜਾ ਮਤਲਬ ਇੱਧਰ ਉੱਧਰ ਹੋਇਆ ਪਿਆ, ਮੈਨੂੰ ਟਾਈਮ ਹੀ ਨਹੀਂ ਲੱਗ ਰਿਹਾ। ਇੱਕ ਦਿਨ ਬੈਠ ਕੇ ਜ਼ਰੂਰ ਆਪਾਂ ਸੈੱਟ ਕਰਾਂਗੇ, ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਅਤੇ ਮਤਲਬ ਕਿ ਬਸ ਫਟਾਫਟ ਚਲੋ ਜੀ ਆਪਾਂ ਰੈਡੀ ਹੋ ਜਾਂਦੇ ਹਾਂ। ਅਤੇ ਬਸ ਆਪਣੇ ਕੰਮ ਕਾਰ ਖਤਮ ਨੇ ਜੀ, ਉੱਧਰ ਜਾ ਕੇ ਆਪਾਂ ਕੰਮ ਕਾਰ ਕਰਾਉਣੇ ਹੈਗੇ, ਠੀਕ ਹੈ ਜੀ। ਅਤੇ ਬਸ ਮੈਂ ਜੂੜਾ ਕਰਦੀ ਹੁੰਦੀ ਹਾਂ ਵੈਸੇ ਜ਼ਿਆਦਾਤਰ, ਜਦੋਂ ਵੀ ਬਾਹਰ ਜਾਣਾ ਹੁੰਦਾ ਉਦੋਂ ਮੈਂ ਜੂੜਾ ਹੀ ਕਰਦੀ ਹਾਂ। ਅਤੇ ਹੈ ਨਾ ਮਤਲਬ ਜਿਹੜੀ ਮੈਂ ਮਤਲਬ ਕਿ ਘਰੇ ਨਾ ਰਬੜ ਬੈਂਡ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਨਾ ਮੇਰੇ ਦਰਦ ਹੋਣ ਲੱਗ ਜਾਂਦਾ ਸਿਰ 'ਚ ਬੈਕ 'ਤੇ, ਠੀਕ ਹੈ ਜੀ। ਤਾਂ ਕਰਕੇ ਵੈਸੇ ਤਾਂ ਜੂੜਾ ਹੀ ਸੋਹਣਾ ਲੱਗਦਾ ਵਾ। ਲਓ ਜੀ, ਹੁਣ ਮੈਂ ਲਾ ਰਹੀ ਹਾਂ ਮੋਇਸਚਰਾਈਜ਼ਰ। ਇਹ ਮੋਇਸਚਰਾਈਜ਼ਰ ਵੀ ਹੈਗਾ ਅਤੇ ਸਨਸਕਰੀਨ ਵੀ ਹੈ, ਦੋਨੇ ਚੀਜ਼ਾਂ ਨੇ ਇਹਦੇ ਵਿੱਚ, ਅਤੇ ਕਾਫੀ ਜ਼ਿਆਦਾ ਬੈਸਟ ਆ। ਅਤੇ ਮੈਂ ਨਾ ਮਤਲਬ ਲੈ ਕੇ ਮੈਨੂੰ ਕਾਫੀ ਵਧੀਆ ਲੱਗਿਆ ਇਹ। ਬਸ ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਬਸ ਮੈਂ ਆਪਣਾ ਮੇਕਅਪ ਕਰ ਲੂੰ।
ਲਓ ਜੀ, ਲਓ ਜੀ, ਆਪਾਂ ਤਿਆਰ ਹੋ ਗਏ। ਅਤੇ ਮਤਲਬ ਕਿ ਨਾ ਮੈਂ ਚਾਹ ਧਰ ਕੇ ਆਈ ਹਾਂ ਪਾਪਾ ਜੀ ਵਾਸਤੇ ਕਿਚਨ 'ਚ, ਮੈਂ ਕਿਹਾ ਚਾਹ ਬਣਾ ਕੇ ਦੇ ਜਾ, ਠੀਕ ਹੈ ਜੀ। ਫਿਰ ਦੁੱਧ ਵਗੈਰਾ ਆਊਗਾ, ਦੁੱਧ ਵੀ ਪਵਾਵਾਂਗੇ ਆਪਾਂ, ਚਾਹੇ ਮੰਮੀ ਆ ਜਾਣ ਚਾਹੇ ਮੈਂ ਆ ਜਾਣ ਪਵਾਉਣ ਵਾਸਤੇ। ਅਤੇ ਬਸ ਆਪਾਂ ਹੁਣ ਉੱਧਰ ਚੱਲਦੇ ਆਂਗੇ। ਹਾਂ, ਅਤੇ ਉਹ ਨਾ ਬਾਹਰੋਂ ਬਾਹਰ ਆ ਗਿਆ ਸੀ, ਜਿਹਨਾਂ ਦੇ ਮਤਲਬ ਛੱਤ ਪੈ ਰਹੀ ਆ, ਉਹ ਨਾ ਲੈ ਗਏ ਨੇ ਪਤੀਲਾ ਦਾਲ ਵਾਸਤੇ, ਅਤੇ ਦਾਲ ਸ਼ਾਇਦ ਸਬਜ਼ੀ ਵਗੈਰਾ ਬਣਾਉਣੀ ਹੋਊਗੀ। ਅਤੇ ਚਲੋ ਜੀ, ਆਪਾਂ ਨਾ ਉੱਧਰ ਚੱਲਦੇ ਹਾਂ ਅਤੇ ਪਾਪਾ ਜੀ ਨੂੰ ਚਾਹ ਦਿੰਦੇ ਆਂਗੇ ਅਤੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਆਪਾਂ ਨਾ ਮਤਲਬ ਕਿ ਉੱਥੇ ਤਾਂ ਵੀਡੀਓ ਆਪਾਂ ਬਣਾ ਨਹੀਂ ਸਕਦੇ, ਠੀਕ ਹੈ ਜੀ। ਅਤੇ ਉੱਧਰੋਂ ਆਪਾਂ ਕੰਮ ਕਾਰ ਕਰਾਉਂਦੇ ਹਾਂ ਜੀ ਜਾ ਕੇ, ਠੀਕ ਆ। ਅਤੇ ਫਿਰ ਤੁਹਾਨੂੰ ਆ ਕੇ ਮਿਲਦੇ ਹਾਂ, ਠੀਕ ਆ ਜੀ। ਟਾਈਮ ਜਿਹੜਾ ਹੋ ਚੁੱਕਿਆ ਗਾ ਬਾਕੀ ਬਾਕੀ ਦਸ ਵੀਹ ਮਿੰਟ ਰਹਿ ਗਏ ਗਿਆਰਾਂ ਵੱਜਣ 'ਚ। ਚਲੋ ਜੀ, ਆਪਾਂ ਚੱਲਦੇ ਹਾਂ ਉੱਧਰ, ਠੀਕ ਹੈ ਜੀ। ਹਾਂਜੀ, ਲਾਈਟ ਬੰਦ ਕਰਕੇ ਸੁੱਤੇ ਆਰਾਮ ਕਰ ਰਹੇ ਹਾਂ ਅਸੀਂ ਹਜੇ। ਮਤਲਬ ਕਾਫੀ ਟਾਈਮ ਹੋ ਗਿਆ ਮੈਨੂੰ ਉੱਧਰੋਂ ਆਈ ਨੂੰ। ਅਤੇ ਨੂਰ ਨਾ ਟੀ ਵੀ ਦੇਖੀ ਜਾਂਦੀ ਸੀ ਜਦੋਂ ਮੈਂ ਆਈ ਹਾਂ, ਚਾਹ ਚੂਹ ਬਣਾਈ ਆ ਕੇ। ਅਤੇ ਹੁਣ ਮਤਲਬ ਪੰਜ ਵਜਣ ਪੰਜ ਵੱਜ ਕੇ ਪੰਜ ਮਿੰਟ ਹੋ ਗਏ ਅਤੇ ਅੱਧਾ ਕੁ ਘੰਟਾ ਰੈਸਟ ਕਰਾਂਗੇ। ਛੱਤ ਵਗੈਰਾ ਪੈ ਗਈ, ਸਾਰਾ ਪ੍ਰੋਗਰਾਮ ਵਧੀਆ ਹੋ ਗਿਆ ਜੀ, ਠੀਕ ਹੈ ਜੀ। ਅਤੇ ਥੋੜ੍ਹਾ ਚਿਰ ਆਪਾਂ ਰੈਸਟ ਕਰਦੇ ਹਾਂ। ਉੱਧਰ ਸਾਹਮਣੇ ਨੂਰ ਟੀ ਵੀ ਦੇਖੀ ਜਾਂਦੀ ਆ। ਚਲੋ ਜੀ, ਫਿਰ ਆਪਾਂ ਹਨਾ ਥੋੜ੍ਹੀ ਦੇਰ ਰੈਸਟ ਕਰ ਲਈਏ, ਫਿਰ ਤੁਹਾਨੂੰ ਮਿਲਦੇ ਆਪਾਂ ਸ਼ਾਮ ਨੂੰ।
ਹਾਂਜੀ, ਲਓ ਜੀ, ਇਹ ਹੈਗਾ ਸ਼ਾਮ ਸ਼ਾਮ ਦਾ ਟਾਈਮ ਅਤੇ ਸ਼ਾਮ ਦਾ ਸੱਤ ਸਾਢੇ ਸੱਤ ਵਜੇ ਦਾ ਟਾਈਮ ਹੋਊਗਾ ਅਤੇ ਮੈਂ ਕਿਚਨ 'ਚ ਆ ਕੇ ਨਾ ਰੋਟੀ ਵਗੈਰਾ ਬਣਾਉਣ ਲੱਗ ਗਈ ਸੀ। ਆਟਾ ਗੁੰਨ ਕੇ ਰੋਟੀ ਬਣਾਈ ਸੀਗੀ ਮੈਂਨੇ, ਕਿਉਂਕਿ ਆਟਾ ਗੁੰਨਿਆ ਹੋਇਆ ਵੀ ਨਹੀਂ ਸੀ ਹੈਗਾ। ਵੈਸੇ ਹੁਣ ਮਤਲਬ ਨਾ ਮੌਸਮ ਚੇਂਜ ਹੋ ਗਿਆ, ਮਤਲਬ ਜਿੰਨਾ ਕੁ ਲੋੜ ਹੁੰਦੀ ਆਪਾਂ ਉਨਾ ਕੁ ਆਟਾ ਗੁੰਨਦੇ ਹਾਂ। ਅਤੇ ਸਰਦੀ ਦੇ ਵਿੱਚ ਤਾਂ ਚਲੋ ਐਂ ਹੋ ਜਾਂਦਾ ਵੀ ਇੱਕ ਵਾਰੀ ਆਟਾ ਗੁੰਨ ਕੇ ਜਿਹੜਾ ਮਤਲਬ ਦੂਜੇ ਟਾਈਮ ਪੱਕ ਜਾਂਦਾ। ਅਤੇ ਦੋ ਟਾਈਮ ਸਰਦੀ ਦੇ ਵਿੱਚ ਵੀ ਦੋ ਟਾਈਮ ਦਾ ਹੀ ਗੁੰਨਦੀ ਹੁੰਦੀ ਹਾਂ ਮੈਂ, ਜ਼ਿਆਦਾ ਨਹੀਂ ਗੁੰਨਦੀ ਹੁੰਦੀ। ਜਿਵੇਂ ਸਵੇਰੇ ਇੱਕ ਵਾਰ ਗੁੰਨਿਆ ਅਤੇ ਦੁਪਹਿਰ ਦਾ ਗੁੰਨ ਲੈਂਦੇ ਹਾਂ ਹੋਰ ਆਪਾਂ। ਅਤੇ ਗਰਮੀ ਦੇ ਵਿੱਚ ਤਾਂ ਜਿੰਨਾ ਕੁ ਆਪਾਂ ਨੂੰ ਲੋੜ ਹੁੰਦੀ ਉਨੀ ਕੁ ਗੁੰਨ ਲੈਂਦੀ ਹਾਂ। ਅਤੇ ਮੈਂ ਰੋਟੀਆਂ ਵਗੈਰਾ ਬਣਾ ਦਿੱਤੀਆਂ ਸੀ ਅਤੇ ਇੱਧਰ ਮੈਂ ਖੀਰਾ ਵੀ ਕੱਟਤਾ ਸੀ ਜੀ, ਠੀਕ ਹੈ ਜੀ। ਬਾਕੀ ਕਿਚਨ ਦੀ ਕਲੀਨਿੰਗ ਕਰਨੀ ਆ ਆਪਾਂ, ਅਤੇ ਹੁਣ ਮੈਂ ਕਿਚਨ ਦੀ ਕਲੀਨਿੰਗ ਕਰ ਦੂੰਗੀ, ਕਿਉਂਕਿ ਨਾ ਮੈਂ ਤਾਂ ਕਰਕੇ ਕਿਚਨ ਦੀ ਕਲੀਨਿੰਗ ਪਹਿਲਾਂ ਕਰ ਰਹੀ ਹਾਂ ਕਿਉਂਕਿ ਹਜੇ ਰੋਟੀ ਕਿਸੇ ਨੇ ਖਾਧੀ ਨਹੀਂ ਫਰੈਂਡਸ। ਮੈਂ ਕਿਹਾ ਜਿਹੜੇ ਨਾ ਮਤਲਬ ਖੀਰੇ ਕੱਟੇ ਹੋਏ ਸੀਗੇ ਉਹ ਗਰਮ ਸੀਗੇ। ਅਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ ਇਮਲੀ, ਕਿਉਂਕਿ ਮੈਂ ਤੁਹਾਨੂੰ ਦਊਂਗੀ ਜੀ ਇਮਲੀ ਦੀ ਰੈਸਪੀ ਅਗਲੇ ਦਿਨ, ਜਿਹੜੀ ਇਮਲੀ ਬਣਾ ਕੇ ਰੱਖਣੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਰੈਸਪੀ ਆਪਾਂ ਸ਼ੇਅਰ ਕਰ ਲਾਂਗੇ ਅਤੇ ਇਹਦੇ ਕਾਫੀ ਜ਼ਿਆਦਾ ਫਾਇਦੇ ਨੇ ਅਤੇ ਨਾਲ ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਅਤੇ ਬਹੁਤ ਸਾਰਿਆਂ ਨੂੰ ਪਤਾ ਵੀ ਹੋਊਗਾ, ਜਿਹਨਾਂ ਨੂੰ ਨਹੀਂ ਪਤਾ ਚਲੋ ਉਹਨਾਂ ਨੂੰ ਪਤਾ ਲੱਗ ਜੂਗਾ। ਅਤੇ ਹੈ ਨਾ ਮਤਲਬ ਕਿ ਆਪਾਂ ਕੱਦੂ ਦੀ ਸਬਜ਼ੀ ਬਣਾਈ ਹੋਈ ਸੀ, ਚੱਪਣ ਕੱਦੂ ਦੀ, ਅਤੇ ਮਤਲਬ ਜਿਨ੍ਹਾਂ ਦੇ ਆਪਾਂ ਅੱਜ ਛੱਤ 'ਤੇ ਗਏ ਸੀ ਗੁਆਂਢੀਆਂ ਦੇ, ਅਤੇ ਉਹਨਾਂ ਨੇ ਆਪਾਂ ਨੂੰ ਸਬਜ਼ੀ ਦੇ ਦਿੱਤੀ ਹੈ। ਸ਼ਾਮ ਨੂੰ ਫੋਨ ਕਰਤਾ ਸੀ ਉਹਨਾਂ ਨੇ, ਕਹਿੰਦੇ ਸਬਜ਼ੀ ਲੈ ਜਾਓ। ਅਤੇ ਮਟਰ ਪਨੀਰ ਦੀ ਸਬਜ਼ੀ ਬਣਾਈ ਸੀ, ਕੁਛ ਉਹ ਸਬਜ਼ੀ ਪਈ ਆ ਆਪਣੇ ਕੋਲ, ਠੀਕ ਆ ਜੀ, ਕੁਛ ਕੱਦੂ ਦੀ ਪਈ ਆ। ਕੱਦੂ ਦੀ ਸਬਜ਼ੀ ਕਿਸੇ ਨੇ ਵੀ ਨਹੀਂ ਖਾਧੀ, ਸਿਰਫ ਪਾਪਾ ਜੀ ਨੇ ਖਾਧੀ, ਸਾਰੀ ਉਵੇਂ ਦੀ ਉਵੇਂ ਪਈ ਆ। ਅਤੇ ਜਿਹਨੇ ਹੁਣ ਕੱਦੂ ਦੀ ਸਬਜ਼ੀ ਖਾਣੀ ਹੋਊਗੀ ਕੱਦੂ ਦੀ ਖਾ ਲੂਗਾ, ਜਿਹਨੇ ਮਤਲਬ ਕਿ ਮਟਰ ਪਨੀਰ ਖਾਣੀ ਹੋਊਗੀ ਮਟਰ ਪਨੀਰ ਦੀ ਖਾ ਲੂਗਾ, ਠੀਕ ਆ ਜੀ। ਅਤੇ ਰੋਟੀਆਂ ਬਣਾ ਕੇ ਰੱਖ ਦਿੱਤੀਆਂ ਨੇ ਆਪਾਂ, ਠੀਕ ਆ। ਬਸ ਫਟਾਫਟ ਮੈਂ ਨਾ ਹੁਣ ਮਤਲਬ ਕਿ ਖੀਰਿਆਂ ਨੂੰ ਨਾ ਜਿਹੜੇ ਕੱਟੇ ਨੇ ਉਹਨਾਂ ਨੂੰ ਨਾ ਫਰਿੱਜ 'ਚ ਲਾ ਕੇ ਆਉਂਗੀ, ਅਤੇ ਜਿੰਨਾ ਚਿਰ ਮੈਂ ਆਪਣੀ ਕਿਚਨ ਦੀ ਕਲੀਨਿੰਗ ਕਰੂੰਗੀ ਅਤੇ ਆਪਣੇ ਖੀਰੇ ਜਿਹੜੇ ਠੰਡੇ ਹੋ ਜਾਣਗੇ। ਖੀਰੇ ਤਾਂ ਵੈਸੇ ਫਰੈਂਡਸ ਠੰਡੇ ਮਤਲਬ ਦੇਖੋ ਫਰਿੱਜ 'ਚ ਰੱਖਣਾ ਭੁੱਲ ਗਈ ਮੈਂ ਸਵੇਰੇ ਜਦੋਂ ਕਿਚਨ ਦੀ ਕਲੀਨਿੰਗ ਕਰਕੇ ਗਈ ਹਾਂ, ਉਦੋਂ ਨਾ ਮੈਂ ਫਰਿੱਜ 'ਚ ਰੱਖਣਾ ਭੁੱਲ ਗਈ ਅਤੇ ਧੋ ਕੇ ਰੱਖ ਕੇ ਗਈ ਸੀਗੀ ਮੈਂ, ਅਤੇ ਉਹ ਫਿਰ ਨਾ ਬਾਹਰ ਹੀ ਪਏ ਰਹਿ ਗਏ। ਅਤੇ ਹੁਣ ਉਹ ਜਦੋਂ ਮੈਂ ਕੱਟੇ ਤਾਂ ਗਰਮ ਸੀਗੇ ਹੈ ਨਾ। ਅਤੇ ਫਿਰ ਹੁਣ ਮੈਂ ਕੱਟ ਕੇ ਨਾ ਉਹਨਾਂ ਨੂੰ ਫਰਿੱਜ 'ਚ ਰੱਖੂੰਗੀ ਅਤੇ ਬਾਕੀ ਜਿਹੜੇ ਦੂਸਰੇ ਨੇ ਉਹ ਵੀ ਮੈਂ ਫਰਿੱਜ 'ਚ ਰੱਖ ਆਈ ਸੀਗੀ। ਅਤੇ ਬਸ ਸੈਟਿੰਗ ਕਰਾਂਗੇ ਆਪਾਂ ਸਾਰਾ ਸਮਾਨ ਚੱਕ ਕੇ, ਨਾਲ ਨਾਲ ਜਿਹੜਾ ਹੈਗਾ ਆਪਾਂ ਪੋਚਾ ਵਗੈਰਾ ਮਾਰ ਦਾਂਗੇ। ਅਤੇ ਸਰਦਾਰ ਜੀ ਵੀ ਆ ਗਏ ਸੀਗੇ, ਕਾਫੀ ਟਾਈਮ 'ਤੇ ਆ ਗਏ ਸੀਗੇ ਉਹ। ਅਤੇ ਉਹਨਾਂ ਨੇ ਨਾ ਚਾਹ ਤਾਂ ਉਹ ਪੀਂਦੇ ਨਹੀਂ ਹੈਗੇ, ਸ਼ਾਮ ਨੂੰ ਵੀ ਨਹੀਂ ਪੀਂਦੇ, ਸਵੇਰੇ ਬਸ ਥੋੜ੍ਹੀ ਚਾਹ ਪੀਂਦੇ ਨੇ ਬਸ, ਤੁਸੀਂ ਕਹਿ ਸਕਦੇ ਹੋ ਵੀ ਅੱਧਾ ਕੱਪ, ਜਿਹੜਾ ਕਿ ਮਤਲਬ ਛੋਟਾ ਕੱਪ ਹੁੰਦਾ ਗਾ ਨਾ, ਉਹਦਾ ਅੱਧਾ ਕੱਪ ਹੀ ਚਾਹ ਦਾ ਪੀਂਦੇ ਆ। ਅਤੇ ਮਤਲਬ ਕਿ ਬਸ ਫਟਾਫਟ ਹੁਣ ਮੈਂ ਕਿਚਨ ਦੀ ਸਫਾਈ ਕਰੂੰਗੀ। ਅਤੇ ਮਤਲਬ ਕਿ ਤਰਨ ਨਾ ਸੌਂ ਗਿਆ ਸੀ, ਤਰਨ ਸੌਂ ਗਿਆ ਸੀਗਾ, ਉਹਨੇ ਰੋਟੀ ਨਹੀਂ ਖਾਧੀ ਸੀ। ਰੋਟੀ ਮਤਲਬ ਜਿਹੜੀ ਮੈਂ ਹੁਣ ਬਣਾਈ ਆ ਉਹ ਨਹੀਂ ਖਾਧੀ ਸੀ ਨਾ, ਦੁਪਹਿਰ ਦੀ ਰੋਟੀ ਪਈ ਸੀਗੀ ਫਰੈਂਡਸ, ਉਹਨੂੰ ਭੁੱਖ ਲੱਗੀ ਸੀਗੀ ਅਤੇ ਮੈਨੂੰ ਕਹਿੰਦਾ ਮੈਨੂੰ ਰੋਟੀ ਦੇ ਦਿਉ। ਅਤੇ ਮੈਂ ਨਾ ਉਹਨੂੰ ਮਤਲਬ ਕਿ ਦੇ ਦਿੱਤੀ ਸੀਗੀ ਰੋਟੀ। ਅਤੇ ਮੈਂ ਨੂਰ ਨੂੰ ਕਿਹਾ, ਮੈਂ ਕਿਹਾ ਫਟਾਫਟ ਜਾ ਕੇ ਫਰਿੱਜ 'ਚ ਰੱਖ ਆ। ਨੂਰ ਆ ਗਈ ਸੀਗੀ ਕਿਚਨ 'ਚ ਅਤੇ ਸਰਦਾਰ ਜੀ ਨੂੰ ਕੁਛ ਸਮਾਨ ਲੈ ਕੇ ਆਏ ਸੀਗੇ। ਅਤੇ ਇੱਕ ਤਾਂ ਆਪਣਾ ਜਿਹੜਾ ਮਤਲਬ ਹੈਂਡ ਵਾਸ਼ ਵਾਲਾ ਉਹ ਖਤਮ ਹੋਇਆ ਪਿਆ ਸੀਗਾ, ਥੋੜ੍ਹਾ ਜਿਹਾ ਰਹਿੰਦਾ ਸੀਗਾ, ਅਤੇ ਉਹ ਲੈ ਕੇ ਇਸ ਦੇ ਵਿੱਚ ਗੁੜ ਹੈਗਾ ਇਮਲੀ ਵਾਸਤੇ, ਜਿਹੜੀ ਆਪਾਂ ਇਮਲੀ ਬਣਾਉਣੀ ਆ। ਅਤੇ ਬਸ ਉਹ ਆਪਾਂ ਸਾਂਭ ਦੂੰਗੀ ਇਹ ਵੀ ਮੈਂ। ਅਤੇ ਕੁਛ ਕੁ ਜਿਹੜੇ ਬਰਤਨ ਪਹਿਲਾਂ ਦੇ ਸਾਫ਼ ਕਰੇ ਹੋਏ ਸੀਗੇ, ਉਹ ਮੈਂ ਲਾ ਦੂੰਗੀ, ਮਤਲਬ ਜਿੱਥੇ ਜਿੱਥੇ ਵੀ ਜਗ੍ਹਾ ਬਣਾਈ ਹੋਈ ਆਪਣੇ ਹੈ ਨਾ ਸਮਾਨ ਦੀ। ਦੇਖੋ ਜੀ, ਆਪਣਾ ਆਪਣਾ ਢੰਗ ਹੁੰਦਾ ਨਾ ਕਿਚਨ ਨੂੰ ਕਿੱਥੇ ਕਿੱਥੇ ਆਪਣਾ ਸਮਾਨ ਰੱਖਣਾ ਗਾ, ਅਤੇ ਮੈਂ ਆਪਣੀ ਕਿਚਨ ਨੂੰ ਹੋਰ ਵੀ ਜ਼ਿਆਦਾ ਬੈਸਟ ਬਣਾਉਣਾ ਚਾਹੁੰਦੀ ਹਾਂ। ਦੇਖੋ ਜੀ, ਬਹੁਤ ਸੋਹਣੀ ਕਿਚਨ ਆ ਅਤੇ ਬਾਕੀ ਆਪਣੇ ਸਿਰ 'ਤੇ ਹੁੰਦਾ ਨਾ। ਅਤੇ ਬਾਕੀ ਮੇਰੀ ਤਾਂ ਆਦਤ ਆ ਵੀ ਹਰੇਕ ਚੀਜ਼ ਨੂੰ ਨਾ ਮੈਂ ਚਿਣਕ ਹੀ ਰੱਖਦੀ ਹਾਂ। ਲਓ ਜੀ, ਚਮਚੇ ਚੁਮਚੇ ਸਾਰੇ ਆਪਾਂ ਜਿੱਥੇ ਜਿੱਥੇ ਜਗ੍ਹਾ ਗੀ ਆਪਾਂ ਲਾ ਦਿੰਦੇ ਹਾਂ ਸਾਰੀ ਚੀਜ਼ਾਂ ਨੂੰ। ਅਤੇ ਫਿਰ ਮੈਂ ਇੱਥੇ ਕੱਪੜਾ ਮਾਰ ਦੂੰਗੀ ਪਾਣੀ ਖਿੱਚ ਕੇ, ਕਿਉਂਕਿ ਜਦੋਂ ਬਰਤਨ ਸਾਫ਼ ਕਰਦੇ ਨਾ ਇੱਥੇ ਪਾਣੀ ਆ ਜਾਂਦਾ ਅਤੇ ਫਿਰ ਪਾਣੀ ਖਿੱਚਣਾ ਪੈਂਦਾ। ਵੈਸੇ ਮੈਂ ਹੁਣ ਸੋਚ ਰਹੀ ਹਾਂ ਵੀ ਇੱਕ ਟੋਕਰੀ ਲਿਆਵਾਂ ਛੋਟੀ ਜਿਹੀ, ਜਿਹੜੀ ਮਤਲਬ ਕਿ ਨਾ ਕਾਫੀ ਜਿਨ੍ਹਾਂ ਦੇ ਬਲੌਗ ਦੇਖਦੀ ਉਹਦੇ ਵਿੱਚ ਵੀ ਦੇਖਿਆ, ਵੈਸੇ ਵੀ ਮੀਸ਼ੋ 'ਤੇ ਦੇਖੀ ਹੈਗੀ ਉਹ, ਮਤਲਬ ਪਾਣੀ ਨਾ ਉਹਦਾ ਨੁੱਚੜਦਾ ਨੁੱਚੜਦਾ ਰਹਿੰਦਾ ਜਦੋਂ ਆਪਾਂ ਭਾਂਡੇ ਰੱਖਦੇ ਹਾਂ, ਸਿੰਕ ਦੇ ਨਾਲ ਅਟੈਚ ਹੋ ਜਾਂਦੀ ਆ ਉਹ। ਅਤੇ ਆਪਾਂ ਉਹ ਲੈ ਕੇ ਆਵਾਂਗੇ ਅਤੇ ਫਿਰ ਨਾ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ, ਮਤਲਬ ਇੱਥੇ ਪਾਣੀ ਜਿਹੜਾ ਸੈਲਫ 'ਤੇ ਨਹੀਂ ਰਿਹਾ ਕਰੂਗਾ। ਲਓ ਜੀ, ਆਪਾਂ ਇਕੱਲੀ ਇਕੱਲੀ ਚੀਜ਼ ਚੱਕ ਕੇ ਜਿਹੜੀ ਹੈਗੀ ਆਪਾਂ ਪੋਚਾ ਲਾਵਾਂਗੇ। ਅਤੇ ਇੱਥੇ ਨਾ ਮੈਂ ਛੋਟੀ ਜਿਹੀ ਗਲਤੀ, ਛੋਟੀ ਜਿਹੀ ਨਹੀਂ ਕਹਿ ਸਕਦੇ, ਵੱਡੀ ਗਲਤੀ ਹੋ ਗਈ ਸੀਗੀ। ਅਤੇ ਇੱਕ ਤਾਰ ਤਾਂ ਦੇਖੋ ਪਲੱਗ ਦੇ ਵਿੱਚ ਸੀ, ਇੱਕ ਤਾਰ ਥੱਲੇ ਸੀਗੀ। ਅਤੇ ਇਹ ਜਿਹੜੀ ਤਾਰ ਆ ਨਾ ਮਤਲਬ ਕਿ ਆਪਣੇ ਮਾਈਕ੍ਰੋਵੇਵ ਦੀ ਆ, ਅਤੇ ਉਹ ਨਾ ਇੱਕ ਤਾਰ ਨਿਕਲ ਗਈ, ਪਤਾ ਨਹੀਂ ਕਿਵੇਂ ਨਿਕਲ ਗਈ ਹੁਣ, ਜਾਂ ਮੈਥੋਂ ਨਿਕਲ ਗਈ ਜਾਂ ਮੰਮੀ ਵੀ ਕਈ ਵਾਰ ਕੰਮ ਕੁਮ ਕਰਦੇ ਰਹਿੰਦੇ ਨੇ ਅਤੇ ਮੰਮੀ ਤੋਂ ਵੀ ਨਿਕਲ ਸਕਦੀ ਆ, ਹੁਣ ਪਤਾ ਨਹੀਂ ਕਿਹਤੋਂ ਨਿਕਲੀ ਆ। ਅਤੇ ਹੈ ਨਾ ਮੈਂ ਨਾ ਜਦੋਂ ਪੋਚਾ ਮਾਰਿਆ, ਗਿੱਲਾ ਪੋਚਾ ਸੀ ਫਰੈਂਡਸ ਜੀ, ਮਤਲਬ ਮੈਨੂੰ ਕਰੰਟ ਲੱਗ ਜਾਂਦਾ, ਬਸ ਕੰਮ ਖਤਮ ਸੀਗਾ ਸਮਝ ਲਓ। ਅਤੇ ਪਰ ਮੈਨੂੰ ਪਤਾ ਲੱਗ ਗਿਆ, ਫਟਾਫਟ ਮੈਂ ਨਾ ਦੂਸਰੀ ਤਾਰ ਵੀ ਕੱਢ ਦਿੱਤੀ। ਲਓ ਜੀ, ਆਪਣੀ ਕਿਚਨ ਵੀ ਕਲੀਨਿੰਗ ਹੋ ਗਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ। ਅਤੇ ਬਸ ਹੁਣ ਮੈਂ ਜਿਹੜਾ ਪੋਚਾ ਉਹਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਦੂੰਗੀ। ਅਤੇ ਜਿਹੜੇ ਇੱਕ ਦੋ ਬਰਤਨ ਨੇ ਆਪਾਂ ਉਹ ਵੀ ਸਾਫ਼ ਕਰ ਦਾਂਗੇ ਜੀ, ਠੀਕ ਹੈ ਜੀ, ਨਾਲ ਹੀ ਸ਼ੈਂਕ ਸਾਫ਼ ਕਰਾਂਗੇ। ਅਤੇ ਬਾਕੀ ਜਿੰਨੇ ਵਾਰ ਬਰਤਨ ਸਾਫ਼ ਹੁੰਦੇ ਨੇ, ਉਨੇ ਵਾਰ ਸ਼ੈਂਕ ਸਾਫ਼ ਹੁੰਦਾ ਹੀ ਹੁੰਦਾ ਗਾ। ਅਤੇ ਇਸ ਤਰ੍ਹਾਂ ਜਿਹੜਾ ਆਪਣਾ ਸ਼ੈਂਕ ਵੀ ਗੰਦਾ ਨਹੀਂ ਹੁੰਦਾ ਜਦੋਂ ਆਪਾਂ ਇੱਕ ਦੋ ਵਾਰੀ ਬਰਤਨ ਸਾਫ਼ ਕਰਦੇ ਹਾਂ ਨਾ। ਜਿਵੇਂ ਆਪਾਂ ਸਾਰਾ ਦਿਨ ਵਿੱਚ ਬਰਤਨ ਸਾਫ਼ ਕਰਦੇ ਹਾਂ ਨਾ, ਅਤੇ ਆਪਾਂ ਨਾ ਸਿੰਕ ਨੂੰ ਸਾਫ਼ ਕਰੀਏ ਤਾਂ ਮਤਲਬ ਨਾ ਸਫਾਈ ਨਹੀਂ ਰਹਿੰਦੀ। ਅਤੇ ਇੱਥੇ ਨਾ ਮਤਲਬ ਮੈਂ ਤੁਹਾਡੇ ਨਾਲ ਕੁਛ ਕੁ ਗੱਲਾਂ ਬਾਤਾਂ ਕੀਤੀਆਂ ਅਤੇ ਆਵਾਜ਼ ਨਾ ਮਤਲਬ ਬਿਲਕੁਲ ਘੱਟ ਆ ਰਹੀ ਸੀਗੀ, ਅਤੇ ਫਿਰ ਮੈਂ ਨਾ ਇੱਥੇ ਵੋਇਸ ਓਵਰ ਹੀ ਕਰਤਾ ਫਰੈਂਡਸ। ਅਤੇ ਇੱਧਰ ਵੀਡੀਓ ਵੀ ਸਹੀ ਨਹੀਂ ਸੀ ਬਣ ਰਹੀ, ਪਤਾ ਨਹੀਂ ਕਿਉਂ, ਪਤਾ ਨਹੀਂ ਕੀ ਗੱਲ ਸੀਗੀ, ਮਤਲਬ ਸ਼ਾਇਦ ਲਾਈਟ ਦੇ ਸਾਹਮਣੇ ਨਹੀਂ ਸੀ ਕੈਮਰਾ, ਤਾਂ ਕਰਕੇ ਸਾਫ਼ ਨਹੀਂ ਸੀ ਆ ਰਹੀ ਹੈਗੀ ਵੀਡੀਓ। ਮੈਂ ਕੈਮਰਾ ਸੈੱਟ ਕਰਨ ਲੱਗ ਗਈ ਸੀ ਅਤੇ ਮੈਂ ਤੁਹਾਡੇ ਨਾਲ ਕੁਛ ਕੁ ਗੱਲਾਂ ਬਾਤਾਂ ਕੀਤੀਆਂ।
ਅਤੇ ਬਸ ਮੈਂ ਇਹੀ ਦੱਸ ਰਹੀ ਸੀ ਵੀ ਕਿਚਨ ਦੀ ਕਲੀਨਿੰਗ ਹੋ ਗਈ, ਆਪਣੇ ਕੰਮ ਕਾਰ ਜਿਹੜੇ ਖਤਮ ਹੋ ਗਏ, ਬਸ ਇਕੱਲੇ ਬਾਕੀ ਜਿਹੜਾ ਸਾਰਾ ਸਮਾਨ ਆਪਾਂ ਉਹ ਵੀ ਸਾਂਭ ਦਾਂਗੇ। ਅਤੇ ਬਸ ਪ੍ਰਸ਼ਾਦਾ ਵਗੈਰਾ ਵੀ ਹਜੇ ਕਿਸੇ ਨੇ ਨਹੀਂ ਛਕਿਆ। ਅਤੇ ਬਸ ਆਪਣੇ ਖੀਰੇ ਵਗੈਰਾ ਵੀ ਦੇਖੋ ਠੰਡੇ ਹੋ ਗਏ ਹੋਣਗੇ, ਅਤੇ ਮੈਂ ਖੀਰੇ ਲੈ ਕੇ ਆਉਂਗੀ ਚੱਕ ਕੇ ਅਤੇ ਮੰਮੀ ਪਾਪਾ ਨੂੰ ਦੇ ਦੂੰਗੀ ਜੀ ਰੋਟੀ ਪਾ ਕੇ, ਕਿਉਂਕਿ ਸਰਦਾਰ ਜੀ ਕਹਿੰਦੇ ਹਾਲੇ ਮੈਂ ਨਹੀਂ ਰੋਟੀ ਖਾਣੀ, ਕਿਉਂਕਿ ਨਾ ਸਰਦਾਰ ਜੀ ਜਦੋਂ ਸ਼ਾਮ ਨੂੰ ਆਉਂਦੇ ਨੇ ਚਾਹ ਨਹੀਂ ਪੀਂਦੇ, ਉਹ ਥੋੜ੍ਹੇ ਜਿਹੇ ਮਤਲਬ ਜਾਂ ਤਾਂ ਚਨੇ ਵਗੈਰਾ ਚੱਬ ਲੈਂਦੇ ਆ ਆ ਕੇ, ਜਾਂ ਫਿਰ ਉਹ ਮਤਲਬ ਕਿ ਕੁਛ ਹੋਰ ਖਾ ਲੈਂਦੇ ਜਿਵੇਂ ਫਰੂਟ ਵਗੈਰਾ ਹੈ ਨਾ, ਇਸ ਤਰ੍ਹਾਂ ਦੀ ਚੀਜ਼ ਖਾ ਲੈਂਦੇ, ਫਿਰ ਨਾ ਉਹ ਠਹਿਰ ਕੇ ਰੋਟੀ ਖਾਂਦੇ ਨੇ। ਅਤੇ ਤਾਂ ਕਰਕੇ ਅਤੇ ਮੈਂ ਸੂਟ ਵੀ ਚੇਂਜ ਨਹੀਂ ਸੀ ਕੀਤਾ, ਅਤੇ ਬਸ ਹੁਣ ਚੇਂਜ ਕਰ ਲਾਂਗੇ ਆਪਾਂ ਨਹਾ ਕੇ। ਅਤੇ ਬਸ ਦੇਖੋ ਜੀ, ਜਦੋਂ ਆਪਾਂ ਕੋਈ ਕੰਮ ਕਾਰ ਕਰਦੇ ਨੇ ਥਕਾਵਟ ਹੋ ਜਾਂਦੀ ਹੈ। ਅੱਜ ਉੱਧਰ ਕੰਮ ਸਾਰਾ ਦਿਨ ਲੱਗੇ ਰਹੇ, ਪ੍ਰਸ਼ਾਦੇ ਵਗੈਰਾ ਬਣਾਏ ਹੈ ਨਾ, ਕਾਫੀ ਹੋਰ ਕੰਮ ਕੀਤੇ, ਬਰਤਨ ਵਗੈਰਾ ਸਾਫ਼ ਕੀਤੇ, ਹੋਰ ਕੰਮ ਕਾਰ ਸੀਗਾ, ਅਤੇ ਮਤਲਬ ਨਾ ਇਸ ਤਰ੍ਹਾਂ ਥਕਾਵਟ ਹੋ ਜਾਂਦੀ। ਫਿਰ ਅਸੀਂ ਪ੍ਰਸ਼ਾਦ ਵੀ ਵੰਡ ਕੇ ਆਏ ਹੈ ਨਾ, ਇਸ ਤਰ੍ਹਾਂ ਥਕਾਵਟ ਹੋ ਗਈ ਸੀਗੀ ਕਾਫੀ ਜ਼ਿਆਦਾ ਮੈਨੂੰ। ਅਤੇ ਬਸ ਅੱਜ ਵੀ ਮੈਨੂੰ ਮਤਲਬ ਮਸ਼ੀਨ 'ਤੇ ਟਾਈਮ ਨਹੀਂ ਲੱਗਿਆ ਹੈਗਾ ਬੈਠਣ ਦਾ। ਅਤੇ ਸੂਟ ਆਪਾਂ ਦੇਣਾ ਦੇਣਾ ਗਾ ਜੀ, ਵੀਰਵਾਰ ਤੱਕ ਦੇਣਾ ਗਾ ਉਹ। ਅਤੇ ਕੱਲ੍ਹ ਨੂੰ ਹੈਗੀ ਛੁੱਟੀ ਬੁੱਧਵਾਰ ਦੀ ਅਤੇ ਮੰਗਲਵਾਰ ਦਾ ਬਲੋਗ ਆ। ਅਤੇ ਛੁੱਟੀ ਵਾਲੇ ਦਿਨ ਦੇਖਾਂਗੇ ਕੁਛ ਹੋਊਗਾ ਜਾਂ ਨਹੀਂ। ਵੈਸੇ ਛੁੱਟੀ ਵਾਲੇ ਦਿਨ ਕੁਛ ਨਹੀਂ ਹੁੰਦਾ, ਜਿੱਦਣ ਬੱਚੇ ਘਰ ਹੁੰਦੇ ਆ, ਸਰਦਾਰ ਜੀ ਘਰ ਹੁੰਦੇ, ਉੱਦਣ ਤਾਂ ਮਸ਼ੀਨ ਦਾ ਕੰਮ ਮੇਰੇ ਤੋਂ ਬਿਲਕੁਲ ਹੀ ਨਹੀਂ ਹੁੰਦਾ। ਜਦੋਂ ਬੱਚੇ ਚਲੇ ਜਾਂਦੇ ਆ, ਸਰਦਾਰ ਜੀ ਚਲੇ ਜਾਂਦੇ ਆ, ਕੰਮ ਕਾਰ ਕਰਨ ਤੋਂ ਬਾਅਦ ਮੈਂ ਮਸ਼ੀਨ ਦਾ ਕੰਮ ਕਰ ਲੈਂਦੀ ਹੁੰਦੀ ਹਾਂ। ਅਤੇ ਬਸ ਜੀ ਆਪਾਂ ਨੂੰ ਇੱਧਰ ਤੁਹਾਨੂੰ ਸਬਜ਼ੀ ਦਿਖਾ ਰਹੀ ਸੀ, ਆਲੂ ਸੋਰੀ ਮਟਰ ਪਨੀਰ ਦੀ ਸਬਜ਼ੀ ਬਣਾਈ ਸੀਗੀ ਉਹਨਾਂ ਨੇ, ਸਵਾਦ ਬਣੀ ਸੀ ਸਬਜ਼ੀ ਬਹੁਤ ਜ਼ਿਆਦਾ। ਅਤੇ ਮੈਨੂੰ ਪਹਿਲਾਂ ਮਨ ਹੋਇਆ ਸੀ ਮੈਂ ਚਾਵਲ ਬਣਾ ਲਾਂ, ਫਿਰ ਮੈਂ ਕਿਹਾ ਚੱਲ ਕੱਲ੍ਹ ਵੀ ਚਾਵਲ ਬਣਾਏ ਸੀ, ਰਹਿਣ ਹੀ ਦੇ। ਅਤੇ ਫਿਰ ਮੈਂ ਨਾ ਚਾਵਲ ਨਹੀਂ ਬਣਾਏ ਹੈਗੇ, ਬਸ ਰੋਟੀਆਂ ਬਣਾ ਲਈਆਂ ਸੀਗੀਆਂ ਆਪਾਂ।
ਤੋਂ ਮਤਲਬ ਮਿਹਨਤ ਨਾਲ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਉਣੀ ਆ, ਸੋ ਪਲੀਜ਼ ਤੁਸੀਂ ਮੈਨੂੰ ਸਪੋਰਟ ਕਰੋ, ਹੈ ਨਾ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।